ਕਸਰ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਲੰਬੇ ਸਮੇਂ ਤੋਂ ਟੀਲ ਚ ਨਹੀਂ ਔਰ ਉਹਨਾਂ ਦੀ ਰਿਹਾਈ ਦੇ ਵਾਸਤੇ ਸੈਂਟੈਂਸ ਰਿਵਿਊ ਬੋਰਡ ਨੇ ਫੇਰ ਪਰਸੋ ਮਤਾ ਪਾ ਕੇ ਉਹਨਾਂ ਨੂੰ ਨਾ ਰਹਾ ਕੀਤਾ ਜਾਵੇ ਉਹਨਾਂ ਦੇ ਖਿਲਾਫ ਚੀਜ਼ਾਂ ਲਿਖ ਕੇ ਦਿੱਤੀਆਂ ਇਹ ਉਹੀ ਅਰਵਿੰਦ ਕੇਜਰੀਵਾਲ ਜੀ ਦੀ ਦਿੱਲੀ ਸਰਕਾਰ ਆ ਜਿਹੜੇ ਕਹਿੰਦੇ ਸੀ ਦਿੱਲੀ ਕੇ ਹਮ ਮਾਲਿਕ ਹੈ ਜਿਸ ਤਿੰਦਰ ਜੈਨ ਜੇਲ ਚ ਹੋਵੇ ਜਿ ਮਨੀ ਸੁਸੋਦੀਆ ਜੇਲ ਚ ਹੋਣ ਉਹਨਾਂ ਨੂੰ ਪ੍ਰਾਈਵੇਟ ਕਮਰੇ ਪ੍ਰਾਈਵੇਟ ਵਾਰਡ ਦਿੱਤੀ ਜਾਂਦੀਆਂ ਮਾਲਸ਼ਾਂ ਕਰਾਈਆਂ ਜਾਂਦੀਆਂ ਨੇ ਮਾਲਸ਼ੀਆਂ ਦੇ ਉੱਤੇ ਜਾਂਦੇ ਨੇ ਪਰ ਜਦੋਂ ਗੱਲ ਦਵਿੰਦਰਪਾਲ ਸਿੰਘ ਭੁੱਲੜ ਨੂੰ ਛੱਡਣ ਦੀ ਆਵੇ ਤੇ ਕਹਿ ਦਿੱਤਾ ਜਾਂਦਾ ਏ ਕਿ ਇਹ ਜੀ ਲੈਫਟਨੈਂਟ ਗਵਰਨਰ ਨੇ ਨਹੀਂ ਛੱਡਿਆ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਬਈ ਮਾਨ ਭਗਵੰਤ ਮਾਨ ਨੂੰ ਕਿਉਂ ਚੁੱਪ ਜੇ ਤੁਸੀਂ ਛੋਟੇ ਛੋਟੇ ਗੱਲਾਂ ਤੇ ਬਿਆਨ ਦੇਣ ਵਾਲੇ ਛੋਟੇ ਛੋਟੇ ਨੇਤਾਵਾਂ ਦੇ ਖਿਲਾਫ ਬੋਲਣ ਵਾਲੇ ਅੱਜ ਦਵਿੰਦਰ ਸਿੰਘ ਭੁੱਲਰ ਦੀ ਰਿਹਾਈ ਨਹੀਂ ਹੋ ਰਹੀ ਕਿਉਂ ਨਹੀਂ ਬੋਲ ਰਹੇ ਤੁਸੀਂ ਔਰ ਅਗਰ ਆਪ ਕਹਿੰਦੇ ਜੇ ਅਰਵਿੰਦ ਕੇਜਰੀਵਾਲ ਪੰਜਾਬ ਚ ਆ ਕੇ ਬਿਆਨ ਦੇ ਕੇ ਗਏ ਸੀਗੇ ਕਿ ਪੰਜਾਬ ਦੀ ਇਲੈਕਸ਼ਨ ਹੋ ਲੈਣ ਦਿਓ ਮੈਂ ਦਿੱਲੀ ਜਾਊਂਗਾ ਮੈਂ ਜਾ ਕੇ ਉਹਨਾਂ ਕੋ ਛੋੜ ਦੂੰਗਾ ਕਿੱਥੇ ਗਏ ਹੁਣ ਅਰਵਿੰਦ ਕੇਜਰੀਵਾਲ ਕਿਉਂਕਿ ਇਹ ਭਗਵੰਤ ਮਾਨ ਨਹੀਂ ਇਹ ਬੇਈਮਾਨ ਮਾਨ ਆ ਔਰ ਇਸ ਕਰਕੇ ਇਹ ਦਵਿੰਦਰਪਾਲ ਸਿੰਘ ਪੁੱਲਰ ਨੂੰ ਛੱਡਣਾ ਨਹੀਂ ਚਾਹੁੰਦੇ ਮੈਂ ਅੱਜ ਦਾਅਵੇ ਨਾਲ ਇਹ ਗੱਲ ਕਹਿਣਾ ਜੇਕਰ ਭਗਵੰਤ ਮਾਨ ਇਹ ਕਹਿੰਦੇ ਨੇ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨੇ ਕਿ ਲੈਫਟਨੈਂਟ ਗਵਰਨਰ ਸਾਹਿਬ ਦੇ ਕਰਕੇ ਰੁਕਿਆ ਹੈ ਤੁਸੀਂ ਲਿਖ ਕੇ ਦਿਓ ਅਰਵਿੰਦ ਕੇਜਰੀਵਾਲ ਜੀ ਮੱਖੰਤਰੀ ਰੂਪ ਅੰਦਰ ਭਗਵੰਤ ਮਾਨ ਜੀ ਤੁਸੀਂ ਪੰਜਾਬ ਦੇ ਮੱਖੰਤਰੀ ਰੂਪ ਚ ਲਿਖ ਕੇ ਦਿਓ ਕਿ ਤੁਹਾਨੂੰ ਕੋਈ ਖਤਰਾ ਨਹੀਂ ਔਰ ਇਹਨੂੰ ਛੱਡਣਾ ਚਾਹੀਦਾ ਹੈ ਮੈਂ ਦਾਅਵੇ ਨਾਲ ਕਹਿੰਦਾ ਲੈਫਟਨੈਂਟ ਗਵਰਨਰ ਸਾਹਿਬ ਨੂੰ ਸਾਈਨ ਕਰਕੇ ਦੇਣੇ ਪੈਣਗੇ ਡਾਕੂਮੈਂਟ ਅਰਵਿੰਦ ਕੇਜਰੀਵਾਲ ਜੀ ਦਾ ਕੋਈ ਵੀ ਕੈਬਨਿਟ ਨੇ ਫੈਸਲੇ ਨੂੰ ਮੋੜਿਆ ਨਹੀਂ ਜਾ ਸਕਦਾ ਮੋੜਿਆ ਨਹੀਂ ਜਾ ਸਕਦਾ ਇਹ ਸੁਪਰੀਮ ਕੋਰਟ ਕਹਿ ਚੁੱਕਿਆ ਹੈ ਅਰਵਿੰਦ ਕੇਜਰੀਵਾਲ ਬੇਈਮਾਨੀ ਕਰਦੇ ਪਏ ਨੇ ਔਰ ਭਗਵੰਤ ਮਾਨ ਜਿਹੜਾ ਕਿ ਬੇਈਮਾਨ ਉਹ ਵੀ ਅੱਜ ਸਿੱਖਾਂ ਦੇ ਨਾਲ ਔਰ ਇਹਨਾਂ ਕੈਦੀਆਂ ਦੇ ਨਾਲ ਜਿਹੜੇ ਕਿ ਸਾਡੇ ਲੰਬੇ ਸਮੇਂ ਤੋਂ ਜਿਲਾਂਦਾਰਾਂ ਨਾਲ ਬੇਈਮਾਨੀ ਕਰਦੇ ਪਏ ਨੇ